ਸੁਤੰਤਰਤਾ ਸੈਨਾਨੀ, ਜਿਨ੍ਹਾਂ ਨੇ ਆਜ਼ਾਦੀ ਤੋਂ ਪਹਿਲਾਂ ਵੀ ਤੇ ਆਜ਼ਾਦੀ ਤੋਂ ਬਾਅਦ ਵੀ ਦੇਸ਼ ਵਾਸਤੇ ਵੱਡੇ ਵੱਡੇ ਕੰਮ ਕੀਤੇ, ਸਮਾਜ ਵਾਸਤੇ, ਧਰਮ ਵਾਸਤੇ। ਪੰਜਾਬ ਕੇਸਰੀ ਗਰੁੱਪ ਨੇ ਹਮੇਸ਼ਾ ਪੰਜਾਬ ਦੀ ਆਵਾਜ਼ ਬੁਲੰਦ ਕੀਤੀ ਹੈ। ਜਦ ਵੀ ਪੰਜਾਬ 'ਚ ਧੱਕਾ ਹੋਇਆ, ਚਾਹੇ ਐਮਰਜੈਂਸੀ ਵਿੱਚ ਹੋਇਆ, 19 ਮਹੀਨੇ ਜਦੋਂ ਇੰਦਰਾ ਸਰਕਾਰ ਨੇ ਐਮਰਜੈਂਸੀ ਲਗਾਈ, 19 ਮਹੀਨੇ ਉਹ ਅੰਦਰ ਰਹੇ ਔਰ ਦਿੱਲੀ ਦੀ ਉਹ ਸਰਕਾਰ ਨੇ, ਕਾਂਗਰਸ ਸਰਕਾਰ ਨੇ ਉਹਨਾਂ ਦੀ ਲਾਈਟ ਬੰਦ ਕਰ ਦਿੱਤੀ। ਉਹਨਾਂ ਨੇ ਟਰੈਕਟਰ ਦੇ ਨਾਲ ਪ੍ਰੈਸ ਚਲਾ ਕੇ ਲੋਕਾਂ ਤੱਕ ਆਪਣੀ ਆਵਾਜ਼ ਭੇਜੀ। ਉਸ ਤੋਂ ਬਾਅਦ ਜਦੋਂ ਆਤੰਕਵਾਦ ਦਾ ਦੌਰ ਆਇਆ, ਗੱਦਾਰਾਂ ਨੇ, ਦੇਸ਼ ਦੇ ਦੇਸ਼ ਧਰੋਹੀਆਂ ਨੇ ਇੱਥੇ ਨਿਹੱਥੇ ਲੋਕਾਂ ਨੂੰ ਗੋਲੀਆਂ ਸਰੇਆਮ ਸੜਕਾਂ 'ਚ ਮਾਰਨਾ ਸ਼ੁਰੂ ਕਰ ਦਿੱਤਾ ਗੋਲੀਆਂ ਦੇ ਨਾਲ, ਤਾਂ ਉਹਨਾਂ ਨੇ ਅੱਗੇ ਖੜ੍ਹ ਕੇ ਲੜਾਈ ਲੜੀ ਤੇ ਆਪਣੀ ਜਾਨ ਕੁਰਬਾਨ ਕਰ ਦਿੱਤੀ। ਉਹਨਾਂ ਦੇ ਪੁੱਤਰ ਰਮੇਸ਼ ਜੀ ਨੇ ਵੀ ਆਪਣੀ ਜਾਨ ਕੁਰਬਾਨ ਕਰ ਦਿੱਤੀ। ਅੱਜ ਉਹਨਾਂ ਦੀ 44ਵੀਂ ਜੋ ਪੁੰਨਿਆ ਤਿਥੀ ਹੈ, ਉੱਥੇ ਪੂਰਾ ਲੁਧਿਆਣਾ ਨਤਮਸਤਕ ਹੈ। ਸ਼੍ਰੀ ਪ੍ਰਵੀਨ ਬਾਂਸਲ ਜੀ ਨੇ ਉਹਨਾਂ ਨੂੰ ਸ਼ਰਧਾ ਦੇ ਸੁਮਨ ਅਰਪਿਤ ਕਰਨ ਵਾਸਤੇ ਇੱਕ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਹੈ ਕਿ ਤੁਹਾਡੇ ਸਾਹਮਣੇ ਹੀ ਹੈ। ਸਾਰਾ ਲੁਧਿਆਣਾ, ਪੰਜਾਬ ਲਾਲਾ ਜੀ ਦੇ ਪ੍ਰਤੀ ਨਤਮਸਤਕ ਹੈ।
ਇਹ ਸਾਡੇ ਤੇ ਭਗਵਾਨ ਦੀ ਕਿਰਪਾ ਹੈ ਕਿ ਅਸੀਂ ਉਹ ਮਹਾਨ ਸ਼ਹੀਦਾਂ ਨੂੰ, ਜਿਨ੍ਹਾਂ ਨੇ ਪੰਜਾਬ ਦੀ ਨਹੀਂ, ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਲਈ ਸ਼ਹੀਦੀ ਦਿੱਤੀ, ਉਹਨਾਂ ਦੀ ਯਾਦ ਨੂੰ ਸਮਰਪਿਤ ਅੱਜ ਅਸੀਂ ਖੂਨਦਾਨ ਲਗਾਉਣ ਦਾ ਕੈਂਪ ਵਿੱਚ ਕਾਮਯਾਬ ਹੋਏ। ਮੈਂ ਸਾਰੇ ਦੋਸਤਾਂ ਦਾ, ਪਾਰਟੀ ਦੇ ਕਾਰਜਕਰਤਾ ਦਾ, ਸਭ ਪਰਿਵਾਰ ਦੇ ਮੈਂਬਰਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਰਲ ਮਿਲ ਕੇ ਅਸੀਂ ਇਸ ਜਿਹੜਾ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਔਰ ਬੜਾ ਭਰਵਾਂ ਹੁੰਗਾਰਾ ਮਿਲਿਆ। ਪਹਿਲਾਂ ਅਸੀਂ ਕੈਂਪ ਲਾਇਆ ਸੀ ਤੇ ਸਾਡੀ ਆਸ ਹੈ ਵੀ ਸਾਨੂੰ 200 ਯੂਨਿਟ ਅਸੀਂ ਕਰ ਦਾਂਗੇ। ਮੈਂ ਸਮਝਦਾ ਐਸੇ ਮਹਾਂਪੁਰਸ਼ ਜਿਹੜੇ ਆਪਣੇ ਜੀਂਦੇ ਜੀ ਤਾਂ ਸੇਵਾ ਕਰਦੇ ਹੀ ਰਹੇ ਆ ਤੇ ਆਪਣੇ ਜਾਣ ਤੋਂ ਵੀ ਬਾਅਦ ਸਮਾਜ ਦੀ ਸੇਵਾ ਕਰ ਰਹੇ ਆ, ਮੋਟੀਵੇਟ ਕਰ ਰਹੇ, ਇੱਕ ਇੰਸਟੀਚਿਊਸ਼ਨ ਦੀ ਤਰ੍ਹਾਂ ਲੋਕਾਂ ਨੂੰ ਮੋਟੀਵੇਟ ਕਰਕੇ ਇਸ ਤਰ੍ਹਾਂ ਦੇ ਜੋ ਮੈਨੂੰ ਪਤਾ ਲੱਗਿਆ ਕੁੱਲ ਟੋਟਲ 50,000 ਤੋਂ ਵੱਧ ਯੂਨਿਟ ਖੂਨ ਦੇ ਲਾਲਾ ਜਗਤ ਨਾਰਾਇਣ ਜੀ ਦੇ ਅੱਜ ਪੁੰਨਿਆ ਦਿਵਸ ਤੇ ਹੋਏ ਆ। ਸੋ ਮੈਂ ਐਸੇ ਮਹਾਂਪੁਰਸ਼ਾਂ ਨੂੰ ਸ਼ਰਧਾਂਜਲੀ ਭੇਂਟ ਕਰਦਾ, ਉਹ ਸਾਰੇ ਦੋਸਤਾਂ ਦਾ ਧੰਨਵਾਦ ਕਰਦਾ।
ਅੱਜ ਲਾਲਾ ਜਗਤ ਨਾਰਾਇਣ ਜੀ ਦੇ ਪੁੰਨਿਆ ਤਿਥੀ ਦੇ ਸੰਬੰਧ ਵਿੱਚ ਵਿਧਾਨ ਸਭਾ ਹਲਕਾ ਨਾਰਥ ਤੋਂ ਇੰਚਾਰਜ ਤੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਲੀਡਰ ਸਤਿਕਾਰਯੋਗ ਪ੍ਰਵੀਨ ਬਾਂਸਲ ਜੀ ਤੇ ਉਹਨਾਂ ਦੇ ਸਮੁੱਚੇ ਸਾਥੀਆਂ ਵੱਲੋਂ ਇਹ ਸਾਰਾ ਮੈਡੀਕਲ ਕੈਂਪ ਲਗਾਇਆ ਗਿਆ, ਜਿੱਥੇ ਸੈਂਕੜੇ ਲੋਕਾਂ ਨੇ ਆ ਕੇ ਖੂਨਦਾਨ ਦਿੱਤਾ ਤੇ ਅਨੇਕਾਂ ਲੋਕ ਸਮਾਜ ਸੇਵਾ ਨਾਲ ਜੁੜੇ। ਮੈਂ ਪ੍ਰਵੀਨ ਬਾਂਸਲ ਜੀ ਤੋਂ ਸਾਰਿਆਂ ਨੂੰ ਵਧਾਈ ਦਿੰਦਾ। ਇਹੋ ਜਿਹੇ ਕੈਂਪ ਲੱਗਣੇ ਚਾਹੀਦੇ ਆ, ਚਾਹੇ ਉਹ ਮੈਡੀਕਲ ਕੈਂਪ ਨੇ, ਚਾਹੇ ਉਹ ਸਮਾਜ ਸੇਵਾ ਦੇ ਕਾਰਜ ਨੇ, ਕਿਉਂਕਿ ਪੰਜਾਬ ਰਿਸ਼ੀਆਂ, ਮੁਨੀਆਂ, ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਹੈ ਤੇ ਸੇਵਾ ਦੇ ਕਾਰਜ ਪੰਜਾਬ 'ਚ ਨਿਰੰਤਰ ਚੱਲਦੇ ਨੇ ਤੇ ਚੱਲਦੇ ਰਹਿਣਗੇ।
ਤੇ ਕੀ ਕਹਿਣਾ ਚਾਹੋਗੇ ਅੱਜ ਦੇ ਕੈਂਪ ਬਾਰੇ? ਛੱਡ ਦੋ ਮਾਈਕ। ਹਾਂਜੀ।
ਮੇਰਾ ਨਾਮ ਰਵਿੰਦਰ ਬਾਂਸਲ ਹੈ ਜੀ। ਅੱਜ ਜਿਹੜਾ ਇਹ ਕੈਂਪ ਲਾਇਆ ਗਿਆ ਹੈ, ਇਹ ਪੰਜਾਬ ਕੇਸਰੀ ਵੱਲੋਂ ਲਾਲਾ ਜਗਤ ਨਾਰਾਇਣ ਜੀ ਦੇ ਉਸ 'ਚ ਲਾਇਆ ਗਿਆ ਹੈ। ਤੇ ਕੈਂਪ ਦੇ ਵਿੱਚ ਦੇਖ ਕੇ ਮੈਂ ਬੜੀ ਖੁਸ਼ੀ ਹੋਈ ਕਿ ਕਮਾਲ ਕੀਤੀ ਹੋਈ ਹੈ। 150 ਤੋਂ ਯੂਨਿਟ ਅਸੀਂ ਦੇ ਜ਼ਿਆਦਾ ਹੋ ਚੁੱਕੇ ਨੇ। ਸਾਨੂੰ ਉਮੀਦ ਹੈ ਜੀ ਸ਼ਾਮ ਤੱਕ 200 ਯੂਨਿਟ ਕਰ ਦਿਆਂਗੇ। ਤੇ ਜਿੱਦਾਂ ਉਹਨਾਂ ਦਾ ਇਹ ਟੋਟਲ ਟੀਚਾ ਰੱਖਿਆ ਹੋਇਆ 50,000 ਯੂਨਿਟ ਦਾ ਪੰਜਾਬ ਦੇ ਵਿੱਚ, ਤੇ 50,000 ਯੂਨਿਟ ਅਗਰ ਸਾਲ ਦੇ ਵਿੱਚ ਆ ਜਾਂਦਾ, ਇਹ ਪੰਜਾਬ ਲਈ ਬਹੁਤ ਵੱਡੀ ਗੱਲ ਹੈ। ਬਹੁਤ thank you ਜੀ।
ਕੀ ਕਹਿਣਾ ਚਾਹੋਗੇ ਅੱਜ ਦੇ ਕੈਂਪ ਬਾਰੇ?
ਮੈਂ ਅੱਜ ਪਹਿਲੀ ਵਾਰੀ ਖੂਨ ਦੇ ਰਿਹਾ ਤੇ ਬੜਾ ਅੱਛਾ ਫੀਲ ਹੋ ਰਿਹਾ ਕਿ ਸੋਸਾਇਟੀ ਲਈ ਕੁਛ ਅੱਛਾ ਕਰਨਾ ਤੇ ਜਿੱਦਾਂ ਚਾਚਾ ਜੀ ਨੇ ਆਰਗੇਨਾਈਜ਼ ਕੀਤਾ ਹੈ ਤੇ ਬੜਾ ਅੱਛਾ ਇਕੱਠ ਹੈ ਤੇ ਬਹੁਤ ਅੱਛਾ ਲੱਗ ਰਿਹਾ।
ਅੱਗੇ ਵੀ ਦਿੱਤਾ ਖੂਨ, ਪਹਿਲੀ ਵਾਰ ਦੇ ਰਹੇ ਹੋ?
ਨਹੀਂ, ਮੈਂ ਪਹਿਲੀ ਵਾਰੀ ਦੇ ਰਿਹਾ।
ਕਿੱਦਾਂ ਲੱਗ ਰਿਹਾ ਜੀ?
ਬਹੁਤ ਅੱਛਾ ਲੱਗ ਰਿਹਾ, ਪਹਿਲੀ ਵਾਰੀ ਦੇ ਰਿਹਾ।